ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਂਖ ਖਲੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਂਖ ਖਲੋ ਗਈਆਂ ਇਹ ਤੱਕ ਕੇ ਤਸੀਹਾ ਗਮ ਦਾ ਕੰਦਾ ਵੀ ਪਾਗਲ ਹੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਵਿਚ ਆਨਖ ਲੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨਖ ਲੋ ਗਈਆਂ ਬੱਚਿਆਂ ਦੀ ਤੱਕ ਕੁਰਬਾਨੀ ਅੰਬਰਾਂ ਤੇ ਸ਼ਾਈ ਹੈਰਾਨੀ ਬੱਚਿਆਂ ਦੀ ਤੱਕ ਕੁਰਬਾਨੀ ਅੰਬਰਾਂ ਤੇ ਸ਼ਾਈ ਹੈਰਾਨੀ ਗੁਜਰੀ ਦੇ ਚੰਨ ਦੀਆਂ ਰਿਸ਼ਮਾਂ ਤਾਰੇ ਤੇ ਵਿਚਕੇ ਵੇਸਮ ਹੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿਚ ਆਨਖਲੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿਚ ਆਨਖਲੋ ਗਈਆਂ ਸੂਪੇ ਨੇ ਹੁਕਮ ਸੁਣਾਇਆ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ ਨੇਕੀ ਦੀਆਂ ਕੋਲ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਣ ਖਲੋ ਗਈਆਂ ਦੋ ਬੜੀਆਂ ਕੀਮਤੀ ਜ਼ਿੰਦਾ ਨੀਹਾਂ ਵਿੱਚ ਆਣ ਖਲੋ ਗਈਆਂ ਗੈਨੂ ਚੱਲੀਆਂ ਰੂਹਾਂ ਨੀਹਾਂ ਵਿੱਚ ਜਾਦਲ ਕੋ ਗਈਆਂ ਦੋ ਸਵਰਗ ਨੂੰ ਚੱਲੀਆਂ ਰੂਹਾਂ ਨੀਹਾਂ ਵਿੱਚ ਜਾਦਲ ਕੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾਂ ਵਿੱਚ ਆਨਖਲੋ ਗਈਆਂ ਦੋ ਬੜੋ ਬੜੀਆਂ ਕੀਮਤੀ ਜਿੰਦਾਂ ਵਿਚ ਆਨ ਖਲੋ ਗਈਆਂ ਮਾਤਾ ਗੁਜਰੀ ਜਲਾਦੇ ਨੂੰ ਬੋਲੀ ਖੇਲੋ ਬੱਚਿਆਂ ਦੇ ਖੂਨ ਚ ਹੋਲੀ ਮਾਤਾ ਗੁਜਰੀ ਜਲਾਦੇ ਨੂੰ ਬੋਲੀ ਖੇਲੋ ਬੱਚਿਆਂ ਦੇ ਖੂਨ ਚ ਹੋਲੀ ਪਰ ਹੋ ਕੇ ਸ਼ਹੀਦ ਉਸਫਰੀ ਸਾਰੀ ਕਾਂਦ ਲਹੂ ਵਿੱਚ ਤੋ ਗਈਆਂ ਪਰ ਹੋ ਕੇ ਸ਼ਹੀਦ ਉਸਫਰੀ ਸਾਰੀ ਕਾਂਦਲਹੂ ਵਿੱਚ ਤੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾ ਵਿੱਚ ਆਨਖਲ ਹੋ ਗਈਆਂ ਦੋ ਬੜੀਆਂ ਕੀਮਤੀ ਜਿੰਦਾ ਨੀਹਾ ਵਿੱਚ ਆਨਖਲ ਹੋ